ਦਲ ਦੇ ਬਾਗੀ ਧੜੇ ਵੱਲੋਂ ਅੱਜ ਚੰਡੀਗੜ੍ਹ ਵਿੱਚ ਇੱਕ ਅਹਿਮ ਪ੍ਰੈਸ ਕਾਨਫਰੰਸ ਸੱਦੀ ਗਈ ਹੈ। ਜੀ ਹਾਂ, ਦੁਪਹਿਰੇ 3 ਵਜੇ ਇਹ ਅਹਿਮ ਪ੍ਰੈਸ ਕਾਨਫਰੰਸ ਹੋਣੀ ਹੈ। ਤਾਂ ਦੱਸ ਦਈਏ ਕਿ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰਖੜਾ, ਸਿਕੰਦਰ ਸਿੰਘ ਮਲੂਕਾ ਇਸ ਪ੍ਰੈਸ ਕਾਨਫਰੰਸ ਵਿੱਚ ਸ਼ਾਮਲ ਹੋਣਗੇ। ਜੀ ਹਾਂ, ਪਰਮਿੰਦਰ ਸਿੰਘ ਢੀਂਡਸਾ ਤੇ ਗੁਰਪ੍ਰਤਾਪ ਸਿੰਘ ਵਡਾਲਾ ਵੀ ਇਸ ਦਾ ਹਿੱਸਾ ਹੋਣਗੇ। ਤਾਂ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਹੁਣ ਦੀ ਹੈ ਇਹ ਧੜਾ ਜਿਹੜਾ ਲਗਾਤਾਰ ਮੰਗ ਕਰ ਰਿਹਾ ਸੀਗਾ। ਤਾਂ ਅੱਜ ਉਹਨਾਂ ਵੱਲੋਂ ਚੰਡੀਗੜ੍ਹ ਵਿੱਚ ਦੁਪਹਿਰੇ 3 ਵਜੇ ਜਿਹੜੀ ਹੈ ਵੱਡਾ ਐਲਾਨ ਕੀਤਾ ਜਾਣਾ ਹੈ। ਇਸ ਐਲਾਨ ਬਾਬਤ ਉਹਨਾਂ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਵੀ ਸੱਦੀ ਗਈ ਹੈ। ਤਾਂ ਦੱਸ ਦਈਏ ਕਿ ਲੰਘੇ ਦਿਨਾਂ ਤੋਂ ਹੀ ਅਕਾਲੀ ਦਲ ਦੀ ਜੇਕਰ ਗੱਲ ਕਰੀਏ ਤਾਂ ਦੋ ਵੱਡੇ ਧੜੇ ਬਣ ਚੁੱਕੇ ਨੇ ਅਕਾਲੀ ਦਲ ਵਿੱਚ। ਇੱਕ ਦੀ ਅਗਵਾਈ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਗੱਲ ਕਰੀਏ ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰਖੜਾ, ਬੀਬੀ ਜਗੀਰ ਕੌਰ ਵਰਗੇ ਸੀਨੀਅਰ ਪੰਥਕ ਆਗੂਆਂ ਵੱਲੋਂ ਕੀਤੀ ਜਾ ਰਹੀ ਹੈ। ਉੱਥੇ ਹੀ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਵੀ ਇੱਕ ਮੀਟਿੰਗ ਹੋਈ ਚੰਡੀਗੜ੍ਹ ਵਿੱਚ ਲੰਘੇ ਦਿਨੀ, ਜਿੱਥੇ ਉਹਨਾਂ ਨੇ ਇਹ ਪ੍ਰਸਤਾਵ ਵੀ ਰੱਖਿਆ ਕਿ ਜੇਕਰ ਤੁਸੀਂ ਨਹੀਂ ਚਾਹੁੰਦੇ ਵੀ ਮੈਂ ਪ੍ਰਧਾਨਗੀ ਦੀ ਕੁਰਸੀ ਤੇ ਰਵਾਂ ਤੇ ਮੈਂ ਛੱਡ ਦੇਣਾ। ਪਰ ਉਸ ਤੋਂ ਬਾਅਦ ਹੀ ਹੈ ਜਿਹੜਾ ਵੌਇਸ ਵੋਟ ਕਰਾ ਕੇ ਉਸ ਮੀਟਿੰਗ ਵਿੱਚ ਉਹਨਾਂ ਨੂੰ ਮੁੜ ਤੋਂ ਇਹ ਕਿਹਾ ਗਿਆ ਕਿ ਤੁਸੀਂ ਹੀ ਸਾਡੇ ਪ੍ਰਧਾਨ ਰਹੋਗੇ। ਤਾਂ ਇਸ ਵਿਚਕਾਰ ਦੋ ਧੜੇ ਬਣ ਚੁੱਕੇ ਨੇ। ਇਹ ਦੋ ਧੜੇ ਬਣੇ ਕਿਉਂ ਹੈ? ਦਰਅਸਲ ਸ਼੍ਰੋਮਣੀ ਅਕਾਲੀ ਦਲ ਦੀ ਵਿਧਾਨ ਸਭਾ ਚੋਣਾਂ ਦੀ ਜੇਕਰ ਅਸੀਂ ਗੱਲ ਕਰੀਏ, ਲੋਕ ਸਭਾ ਚੋਣਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਵਿਧਾਨ ਸਭਾ 2022 ਵਿੱਚ ਵੱਡੀ ਹਾਰ ਵੇਖਣੀ ਪਈ ਸੀ, ਪਾਰਟੀ ਦੇ ਵੱਡੇ ਆਗੂਆਂ ਨੂੰ ਹਾਰ ਵੇਖਣੀ ਪਈ ਸੀ, ਜਿਸ ਵਿੱਚ ਮਰਹੂਮ ਅਕਾਲੀ ਦਲ ਦੇ ਸਰਪ੍ਰਸਤ, ਅਕਾਲੀ ਦਲ ਦੇ ਪ੍ਰਧਾਨ ਰਹੇ ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜਿਹੜੇ ਹੈ ਉਹ ਆਪਣੀ ਸੀਟ ਤੋਂ ਹਾਰ ਗਏ ਸੀ। ਉੱਥੇ ਹੀ ਸੁਖਬੀਰ ਸਿੰਘ ਬਾਦਲ ਹਾਰ ਗਏ ਸੀ। ਗੱਲ ਕਰੀਏ ਤੇ ਬਿਕਰਮਜੀਤ ਸਿੰਘ ਮਜੀਠੀਆ ਹਾਰ ਗਏ ਸੀ। ਤਾਂ ਉਸ ਤੋਂ ਬਾਅਦ ਹੁਣ ਜਦੋਂ ਲੋਕ ਸਭਾ ਚੋਣਾਂ ਦੀ ਗੱਲ ਕਰਦੇ ਹਾਂ 2024 ਦੀਆਂ, ਤਾਂ ਪੰਜਾਬ ਦੀਆਂ 13 ਸੀਟਾਂ ਤੇ ਬੜਾ ਹੀ ਜ਼ੋਰਦਾਰ ਪ੍ਰਚਾਰ ਅਕਾਲੀ ਦਲ ਵੱਲੋਂ ਕੀਤਾ ਗਿਆ, ਪਰ ਬਠਿੰਡਾ ਦੀ ਸੀਟ ਨੂੰ ਛੱਡ ਕੇ ਉਹਨਾਂ ਦੇ ਖੇਮੇ ਵਿੱਚ ਕੋਈ ਵੀ ਸੀਟ ਨਹੀਂ ਆਈ, ਜਿਸ ਤੋਂ ਬਾਅਦ ਲਗਾਤਾਰ ਇਹ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸਨ ਕਿ ਹੁਣ ਸੁਖਬੀਰ ਸਿੰਘ ਬਾਦਲ ਨੂੰ ਇਹ ਜਿਹੜੀ ਕੁਰਸੀ ਹੈ ਉਹ ਛੱਡ ਦੇਣੀ ਚਾਹੀਦੀ ਹੈ। ਪਰ ਇਸ ਵਿਚਕਾਰ ਇਹ ਖਬਰ ਤੇ ਮੋਹਰ ਉਸ ਵੇਲੇ ਲੱਗੀ ਜਦੋਂ ਇੱਕ ਵਿਰੋਧੀ ਧੜਾ ਖੜ ਗਿਆ ਤੇ ਖੜੇ ਹੋ ਕੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਕੁਰਸੀ ਛੱਡਣ ਦੀ ਮੰਗ ਕਰ ਰਹੇ। ਇਸ ਵਿਚਕਾਰ ਸਾਡੇ ਸੀਨੀਅਰ ਪੱਤਰਕਾਰ ਨਵਜੋਤ ਧਾਲੀਵਾਲ ਸਾਡੇ ਨਾਲ ਜੁੜ ਚੁੱਕੇ ਨੇ। ਨਵਜੋਤ, ਕੀ ਲੱਗਦਾ ਹੈ ਬਾਗੀ ਧੜੇ ਵੱਲੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਕੀ ਵੱਡੇ ਐਲਾਨ ਕੀਤੇ ਜਾ ਸਕਦੇ ਹੈ?
ਦੇਖੋ, ਬੜੀ ਅਹਿਮ ਗੱਲ ਹੈ ਕਿਉਂਕਿ ਪਹਿਲਾਂ ਜਿਹੜੀ ਹੈ ਜਲੰਧਰ ਦੇ ਵਿੱਚ ਇਕੱਤਰਤਾ ਹੋਈ ਸੀ ਤੇ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਗਈ। ਤਾਂ ਹੁਣ ਜਿਹੜੀ ਇਕੱਤਰਤਾ ਇੱਕ ਗੁਪਤ ਬੈਠਕ ਅੱਜ ਜਿਹੜੀ ਚੱਲ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਪ੍ਰੈਸ ਕਾਨਫਰੰਸ 3 ਵਜੇ ਰੱਖੀ ਗਈ ਹੈ। ਔਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿੱਥੇ ਗੁਰਪ੍ਰਤਾਪ ਵਡਾਲਾ ਨੇ, ਪਰਮਿੰਦਰ ਢੀਂਡਸਾ ਨੇ, ਚੰਦੂ ਮਾਜਰਾ ਨੇ, ਚਰਨਜੀਤ ਬਰਾੜ ਨੇ, ਹੋਰ ਪਰਮਿੰਦਰ ਢੀਂਡਸਾ, ਕਈ ਨਾਮ ਨੇ ਜਿਹੜੇ ਆ ਉਹ ਇੱਥੇ ਹੋਣਗੇ। ਅਸਲ ਵਿੱਚ ਆਪਣੀ ਸਟਰੈਂਥ ਦਿਖਾਉਣ ਦੀ ਜਿਹੜੀ ਹੈ ਲਗਾਤਾਰ ਚਾਰਾਜੋਈ ਚੱਲ ਰਹੀ ਹੈ। ਡੈਲੀਗੇਟਸ ਨੂੰ ਜਿਹੜਾ ਹੈ ਉਹ ਆਪਣੇ ਨਾਲ ਲੈ ਕੇ ਚੱਲਣ ਦੀ ਗੱਲ ਚੱਲ ਰਹੀ ਹੈ, ਕਿਉਂਕਿ ਜਿਹੜਾ ਇਕੱਠ ਕਰਨਾ ਸੀ, ਜਿਹੜੀ ਇਕੱਤਰਤਾ ਦਿਖਾਉਣੀ ਸੀਗੀ, ਉਸ ਤੋਂ ਬਾਅਦ ਅਗਲਾ ਚੈਲੰਜ ਇਹ ਹੈ ਕਿ ਤੁਸੀਂ ਡੈਲੀਗੇਟ ਆਪਣੇ ਨਾਲ ਕਿੰਨੇ ਲੈ ਕੇ ਆਉਂਦੇ ਹੋ, ਕਿਉਂਕਿ ਜੇਕਰ ਤੁਸੀਂ ਤਖਤਾ ਪਲਟ ਕਰਨਾ ਤਾਂ ਡੈਲੀਗੇਟਸ ਨੂੰ ਆਪਣੇ ਨਾਲ ਖੜਾ ਕਰਨਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ, ਮੁਸ਼ਕਲ ਚੁਣੌਤੀ ਹੈ ਤੇ ਉਸ ਤੋਂ ਬਾਅਦ ਹੀ ਤੁਸੀਂ ਪ੍ਰਧਾਨਗੀ ਦੀ ਕੁਰਸੀ ਤੇ ਸੁਖਬੀਰ ਬਾਦਲ ਨੂੰ ਲਾਂਭੇ ਕਰ ਸਕਦੇ ਹੋ, ਜਿਹਨੂੰ ਨਵੇਂ ਨੂੰ ਬਿਠਾਉਣਾ ਤੇ ਡੈਲੀਗੇਟ ਹੀ ਜਿਹੜਾ ਹੈ ਉਹ ਆਪਣਾ ਪ੍ਰਧਾਨ ਚੁਣਦੇ ਆ।
ਜੀ
ਤਾਂ ਉਸ ਚਾਰਾਜੋਈ ਦੇ ਵਿੱਚ ਇਹ ਇਕੱਤਰਤਾਵਾਂ ਹੋ ਰਹੀਆਂ ਨੇ ਤੇ ਉਸੇ ਕੜੀ ਦੇ ਵਿੱਚ ਜਿਹੜਾ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਜ਼ਾਹਿਰ ਤੌਰ ਤੇ ਕੋਈ ਵੱਡਾ ਖੁਲਾਸਾ ਜਿਹੜਾ ਹੈ ਉਹ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੇ ਜਾਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਔਰ ਲਗਾਤਾਰ ਜਿਸ ਤਰੀਕੇ ਨਾਲ ਨਾਰਾਜ਼ਗੀ ਵੱਧਦੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਲੀਡਰ ਜਿਹੜੇ ਆ ਉਹ ਇਹਨਾਂ ਦਾ ਰੁਖ ਕਰ ਰਹੇ ਆ, ਤੇ ਹੁਣ ਤੋਂ ਕੁਝ ਦੇਰ ਬਾਅਦ Spokesman ਤੇ ਚੰਦੂਮਾਜਰਾ ਦੀ ਇੰਟਰਵਿਊ ਵੀ ਜਿਹੜੇ ਆ ਦਰਸ਼ਕ ਸੁਣਨਗੇ, ਜਿਹਦੇ ਵਿੱਚ ਉਹਨਾਂ ਨੇ ਹੋਰ ਵੀ ਕਈ ਅਹਿਮ ਵੱਡੇ ਖੁਲਾਸੇ ਕੀਤੇ ਆ ਕਿ ਕਿਵੇਂ ਜਿਹੜਾ ਹੈ ਪਾਰਟੀ ਨੂੰ ਕਮਜ਼ੋਰ ਕੀਤਾ ਗਿਆ, ਕਿਹੜੇ-ਕਿਹੜੇ ਫੈਸਲੇ ਜਿਹੜੇ ਆ ਗਲਤ ਲਏ ਗਏ, ਜਿਨ੍ਹਾਂ ਦੇ ਕਰਕੇ ਲਗਾਤਾਰ ਪਾਰਟੀ ਜਿਹੜੀ ਹੈ ਉਹ ਹਾਰਦੀ ਗਈ ਔਰ ਲਗਾਤਾਰ ਪਛੜਦੀ ਗਈ।
ਜੀ
ਔਰ ਅੱਜ ਪਾਰਟੀ ਇਸ ਜਗ੍ਹਾ ਦੇ ਉੱਤੇ ਖੜੀ ਹੈ ਜਿਹੜੀ ਪਾਰਟੀ ਦੇ ਕੋਲੇ ਕਿਸੇ ਸਮੇਂ ਮੈਜੋਰਿਟੀ ਵਿਧਾਇਕ ਹੁੰਦੇ ਸੀਗੇ, ਜਿਹਦੇ ਕੋਲ 70-75 ਵਿਧਾਇਕ ਜਦੋਂ 96 ਦੇ ਵਿੱਚ ਦੀ ਗੱਲ ਹੈ ਜਦੋਂ ਜਿੱਤ ਕੇ ਆਏ ਸੀਗੇ, ਤੇ ਅੱਜ ਉਹਦੇ ਕੋਲ 3 ਵਿਧਾਇਕ ਹੋਣ ਤੇ ਇੱਕ ਐਮਪੀ ਹੋਵੇ ਤੇ ਉਹ ਪਾਰਟੀ ਦੀ ਸਮੁੱਚੀ ਜ਼ਮਾਨਤ ਜਿਹੜੀ ਹੈ ਉਹ ਜ਼ਬਤ ਹੋ ਜਾਵੇ।
ਜੀ
ਤਾਂ ਉਸ ਇੰਟਰੋਸਪੈਕਸ਼ਨ ਦੇ ਦੌਰ ਤੋਂ ਬਾਅਦ ਹੁਣ ਖੁਲਾਸਿਆਂ ਦਾ ਦੌਰ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ।
ਨਵਜੋਤ, ਇਸ ਵਿਚਕਾਰ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਧੜੇ ਵੱਲੋਂ ਹੈ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਹੈ ਮੰਗ ਵੀ ਰੱਖੀ ਗਈ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਇੱਕ ਟੇਬਲ ਤੇ ਆਓ, ਸਾਡੇ ਨਾਲ ਬੈਠੋ ਤੇ ਜੇਕਰ ਕੋਈ ਗੱਲਬਾਤ ਹੈ ਅਸੀਂ ਇਸ ਮਸਲੇ ਨੂੰ ਸੁਲਝਾ ਕੇ ਹੱਲ ਕਰ ਲੈਂਦੇ ਹਾਂ। ਇਸ ਬਾਰੇ ਕੋਈ ਜਾਣਕਾਰੀ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਦੀ ਕੋਈ ਗੱਲ ਹੋਏਗੀ।
ਜੀ
ਹੋ ਸਕਦਾ ਕਿ off to record, off to camera ਇਹ ਚੀਜ਼ਾਂ ਚੱਲ ਰਹੀਆਂ ਹੋਣ, ਕਿਉਂਕਿ ਦਰਅਸਲ ਗੱਲ ਇਹ ਹੈ ਜਦੋਂ ਇਹ ਗੱਲ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਦਿੱਤੀ ਕਿ ਤੁਸੀਂ ਇਹ ਗੱਲ ਆਪਣੀ ਪਾਰਟੀ ਪਲੇਟਫਾਰਮ ਤੇ ਰੱਖਣੀ ਸੀ, ਕਿਉਂਕਿ ਉਹਨਾਂ ਨੇ ਤਾਂ ਰੱਖ ਦਿੱਤੀ ਹੈ ਪਾਰਟੀ ਪਲੇਟਫਾਰਮ ਤੋਂ ਬਾਹਰ ਜਾ ਕੇ।
ਜੀ
ਉਹਨਾਂ ਦਾ ਇਲਜ਼ਾਮ ਹੈ ਕਿ ਪਾਰਟੀ ਪਲੇਟਫਾਰਮ ਤੇ ਗੱਲਾਂ ਹੋਈਆਂ ਪਰ ਇਹਨਾਂ ਨੂੰ ਇਗਨੋਰ ਕੀਤਾ ਗਿਆ, ਇਹਨਾਂ ਤੇ ਕੋਈ ਸੁਣਵਾਈ ਜਿਹੜੀ ਹੈ ਉਹ ਨਹੀਂ ਹੋਈ।
ਜੀ
ਤਾਂ ਉਸ ਤੋਂ ਬਾਅਦ ਵੱਡਾ ਸਵਾਲ ਇਹ ਖੜਾ ਹੁੰਦਾ ਜਦੋਂ ਉਹਨਾਂ ਨੇ ਇਹ ਗੱਲ ਕਹਿਤੀ ਕਿ ਜਿਹੜੇ ਬਾਹਰ ਨੇ ਉਹ ਹੁਣ ਬਾਹਰ ਹੀ ਹੋਣਗੇ। ਕੱਲ੍ਹ ਦੀ ਪ੍ਰੈਸ ਕਾਨਫਰੰਸ ਜਿਹੜੀ ਹੋਈ ਹੈ ਚੰਡੀਗੜ੍ਹ ਪਾਰਟੀ ਦਫ਼ਤਰ 'ਚ, ਤਾਂ ਇਹਦਾ ਮਤਲਬ ਉਹਨਾਂ ਨੇ ਇਹਨਾਂ ਲੀਡਰਾਂ ਨੂੰ ਬਾਹਰ ਕਰਤਾ।
ਜੀ,
ਇਸ ਦਾ ਮਤਲਬ ਆਦੇਸ਼ ਪ੍ਰਤਾਪ ਕੈਰੋਂ ਤੋਂ ਬਾਅਦ ਹੁਣ ਚਰਨਜੀਤ ਬਰਾੜ ਵੀ ਬਾਹਰ ਹੈ, ਚੰਦੂ ਮਾਜਰਾ ਵੀ ਬਾਹਰ ਹੈ, ਜਗੀਰ ਕੌਰ ਵੀ ਬਾਹਰ ਹੈ, ਸਿਕੰਦਰ ਮਲੂਕਾ ਵੀ ਬਾਹਰ ਹੈ, ਰਖੜਾ ਵੀ ਬਾਹਰ ਹੈ। ਇਹਦਾ ਮਤਲਬ ਤਾਂ ਇਹ ਲੀਡਰ ਹੀ ਬਾਹਰ ਹੋ ਗਏ। ਤਾਂ ਉਸ ਰਿਐਕਸ਼ਨ ਤੋਂ ਬਾਅਦ ਇਹ ਪ੍ਰੈਸ ਕਾਨਫਰੰਸ ਕਾਫੀ ਮਾਇਨੇ ਰੱਖਦੀ ਹੈ।
ਜੀ ਜੀ, ਜਾਣਕਾਰੀ ਸਾਂਝੀ ਕਰਨ ਲਈ ਬਹੁਤ ਸ਼ੁਕਰੀਆ ਨਵਜੋਤ, ਸਾਡੇ ਸੀਨੀਅਰ ਪੱਤਰਕਾਰ ਜੋ ਦੱਸ ਰਹੇ ਸਨ ਕਿ ਪ੍ਰੇਮ ਸਿੰਘ ਚੰਦੂਮਾਜਰਾ ਨਾਲ ਐਕਸਕਲੂਸਿਵ ਇੰਟਰਵਿਊ ਵੀ ਹੈ ਜਿਹੜਾ ਉਹ ਤੁਹਾਡੇ ਤੱਕ ਬਹੁਤ ਜਲਦੀ ਜਿਹੜਾ ਨਸ਼ਰ ਕੀਤਾ ਜਾਏਗਾ ਰੋਜ਼ਾਨਾ Spokesman ਤੇ ਉਹਨਾਂ ਵੱਲੋਂ ਇਹ ਗੱਲਾਂ ਜਿਹੜੀਆਂ ਸਾਹਮਣੇ ਰੱਖੀਆਂ ਜਾਣਗੀਆਂ ਵੀ ਅਕਾਲੀ ਦਲ ਵੱਲੋਂ ਅਜਿਹੀਆਂ ਕੀ ਗਲਤੀਆਂ ਹੋਈਆਂ ਸਨ, ਕੀ ਜਿਹੜੀਆਂ ਉਹਨਾਂ ਨੇ ਗਲਤੀਆਂ ਕਰ ਦਿੱਤੀਆਂ ਜਿਸ ਕਰਕੇ ਅੱਜ ਪਾਰਟੀ ਇੰਨੀ ਕਮਜ਼ੋਰ ਹੋ ਚੁੱਕੀ ਹੈ ਕਿ ਸਿਰਫ ਤਿੰਨ ਵਿਧਾਇਕ ਨੇ ਜਿਹੜੇ ਪੰਜਾਬ ਵਿੱਚ ਅਕਾਲੀ ਦਲ ਕੋਲ ਰਹਿ ਗਏ ਹੈ। ਉੱਥੇ ਹੀ ਜੇਕਰ ਗੱਲ ਕਰੀਏ ਤੇ ਇੱਕ ਮੈਂਬਰ ਆਫ ਪਾਰਲੀਮੈਂਟ ਅਕਾਲੀ ਦਲ ਕੋਲ ਬਚਿਆ ਹੈ। ਬਾਕੀ ਜਿੰਨੇ ਵੀ ਆਗੂ ਚੋਣਾਂ ਵਿੱਚ, ਚਾਹੇ ਉਹ ਵਿਧਾਨ ਸਭਾ ਦੀ ਹੋਵੇ ਚਾਹੇ ਉਹ ਲੋਕ ਸਭਾ ਦੀ ਹੋਵੇ, ਸਾਰਿਆਂ ਦੀ ਜ਼ਮਾਨਤਾਂ, ਜ਼ਿਆਦਾਤਰ ਦੀਆਂ ਜ਼ਮਾਨਤਾਂ ਵੀ ਜ਼ਬਤ ਹੋਈਆਂ। ਤਾਂ ਬਾਗੀ ਧੜੇ ਵੱਲੋਂ ਅੱਜ ਚੰਡੀਗੜ੍ਹ ਵਿੱਚ ਇਹ ਅਹਿਮ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਜਿੱਥੇ ਇਹ ਵੀ ਉਹਨਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਅਕਾਲ ਤਖਤ ਸਾਹਿਬ ਹੈ ਜਿਹੜਾ ਪੇਸ਼ ਹੋਣਗੇ, ਪੇਸ਼ ਕੇ ਪਾਰਟੀ ਦੇ ਵੱਲੋਂ ਜਿਹੜੀਆਂ ਗਲਤੀਆਂ ਹੋਈਆਂ ਉਸ ਦੀਆਂ ਭੁੱਲ ਬਖਸ਼ਾਉਣਗੇ ਤੇ ਅੰਮ੍ਰਿਤਸਰ ਸਾਹਿਬ ਸਥਿਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਹੈ ਜਿਹੜਾ ਪਾਰਟੀ ਨੂੰ ਬਚਾਉਣ ਦਾ ਮੁਹਿੰਮ ਵੀ ਵਿੱਢਣਗੇ। ਜੀ ਹਾਂ, ਮੋਰਚਾ ਜਿਹੜਾ ਹੈ ਉਹ ਖੋਲ ਦਿੱਤਾ ਜਾਵੇਗਾ। ਤਾਂ ਹੁਣ ਇਸ ਵਿਚਕਾਰ ਵੇਖਣਾ ਇਹ ਹੋਵੇਗਾ ਕਿ ਸੁਖਬੀਰ ਬਾਦਲ ਦੇ ਜਿਹੜਾ ਧੜਾ ਹੈ ਉਹ ਕਿਵੇਂ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਦੀ ਸੀਟ ਤੇ ਕਾਬਜ਼ ਰੱਖਣ ਲਈ ਕੋਸ਼ਿਸ਼ ਕਰਦਾ ਹੈ। ਤਾਂ ਦੱਸ ਦਈਏ ਕਿ ਇਸ ਵਿਚਕਾਰ ਅਕਾਲੀ ਦਲ ਦੇ ਦੋ ਵੱਡੇ ਧੜੇ ਬਣ ਚੁੱਕੇ ਹੈ। ਇੱਕ ਜਿਹੜਾ ਲਗਾਤਾਰ ਸੁਖਬੀਰ ਬਾਦਲ ਨੂੰ ਕੁਰਸੀ ਛੱਡਣ ਦੀ ਮੰਗ ਕਰ ਰਿਹਾ ਹੈ ਤੇ ਦੂਜਾ ਉਹਨਾਂ ਨੂੰ ਪ੍ਰਧਾਨ ਬਣੇ ਰੱਖਣ ਦੀ ਗੱਲ ਆਖ ਰਿਹਾ ਹੈ।